ਮਾਂ
ਇਹਨੇ ਹੀ ਆਪਣਾ ਘਰ ਪੱਟਣਾ, ਮੈਨੂੰ ਪਹਿਲਾਂ ਹੀ ਪਤਾ ਸੀਗਾ।
ਮਾਂ ਮੈਂ ਤਾਂ ਤੁਹਾਨੂੰ ਉਦੋਂ ਕਿਹਾ ਸੀਗਾ, ਉਦੋਂ ਤੁਸੀਂ ਇਹ ਬਾਹਲਾ ਹੋ ਗਏ ਨਾ, ਕੁੜੀ ਸੋਹਣੀ ਆ, ਕੁੜੀ ਸੋਹਣੀ ਆ, ਕੀ ਸੋਹਣੀ ਆ?
ਮੈਨੂੰ ਕੀ ਪਤਾ ਤੀ, ਮੇਰੇ ਤਾਂ ਪੁੱਤ ਦੇ ਬਰਾਬਰ ਦੀ ਵੀ ਨਹੀਂ ਤੀਗੀ ਇਹ।
ਦੀਦੀ, ਤੁਸੀਂ ਸਮਝ ਕਿਉਂ ਨਹੀਂ ਰਹੇ? ਜੇ ਇਹਨਾਂ ਨੂੰ ਇਹ ਗੱਲ ਦਾ ਪਤਾ ਲੱਗ ਗਿਆ ਵੀ ਤੁਸੀਂ ਫੋਨ ਕਰਕੇ ਮਾਮਾ ਜੀ ਨੂੰ ਬੁਲਾਇਆ, ਐ ਨਹੀਂ ਪਤਾ ਮੈਨੂੰ ਮਾਮਾ ਜੀ ਦੇ ਨਾਲ ਹੀ ਤੋਰ ਦੇਣ। ਮਾਮਾ ਜੀ, ਮਾਮਾ ਜੀ, ਮਾਮਾ ਜੀ, ਤੁਸੀਂ ਮੈਨੂੰ ਦੱਸਿਆ ਨਹੀਂ ਵੀ ਤੁਸੀਂ ਆਉਣਾ ਹੈ।
ਉਹ ਦੱਸੀ ਨਾ ਥੋੜੇ ਹੁੰਦਾ ਹੈ। ਹੋਰ ਸਾਡੀ ਭਾਣਜੀ ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੋ ਜੀ?
ਵਧੀਆ।
ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ੍ਰੀ ਅਕਾਲ, ਹੋਰ ਠੀਕ ਹੋ?
ਹਾਂ ਮਾਮਾ ਜੀ, ਤੁਸੀਂ ਠੀਕ ਹੋ?
ਹਾਂ ਵਧੀਆ, ਠੀਕ ਠਾਕ।
ਚਲੋ ਆਜੋ ਆਜੋ ਮਾਮਾ ਜੀ,
ਤੁਸੀਂ ਦੱਸੋ?
ਆ ਜਾਓ ਮਾਮਾ ਜੀ।
ਅੰਦਰ ਆਜੋ।
ਚਲੋ ਚਲੋ।
ਦੀਦੀ, ਇੱਕ ਮਿੰਟ, ਮਾਮਾ ਜੀ ਇੱਕੋ ਲਖਤ ਆ ਗਏ। ਕਿਤੇ ਮੰਮੀ ਨੇ ਤਾਂ ਨਹੀਂ ਫੋਨ ਕਰਿਆ? ਅੱਗੇ ਤਾਂ ਮਾਮਾ ਜੀ ਜਦੋਂ ਵੀ ਆਉਂਦੇ ਨੇ ਮੈਨੂੰ ਫੋਨ ਕਰਕੇ ਆਉਂਦੇ ਨੇ।
ਲੈ ਦੱਸ, ਤੇਰਾ ਮਾਮਾ ਹੈ, ਤੈਨੂੰ ਕਦੋਂ ਵੀ ਮਿਲਣ ਆ ਸਕਦਾ ਹੈ। ਨਾਲੇ ਤੂੰ ਕਿਉਂ ਫਿਕਰ ਕਰਦੀ ਐ? ਮੇਰੀ ਗੱਲ ਸਿਮ ਗੱਲ ਸੁਣ ਸਿੰਮੂ, ਮਾਮੇ ਨੂੰ ਮੈਂ ਬੁਲਾਇਆ ਹੈ। ਮੰਮੀ ਨੇ ਕੋਈ ਫੋਨ ਨਹੀਂ ਕੀਤਾ।
ਤੁਸੀਂ ਬੁਲਾਇਆ, ਪਰ ਕਿਉਂ?
ਤੈਨੂੰ ਨਹੀਂ ਪਤਾ, ਤੂੰ ਤਾਂ ਫਿਰ ਮੇਰੀ ਗੱਲ ਨੂੰ ਅਣਗੌਲਿਆ ਕਰਤਾ ਸੀ, ਪਰ ਮੈਂ ਤਾਂ ਕੁਝ ਕਰਨਾ ਸੀ ਨਾ।
ਦੀਦੀ, ਮੈਂ ਤੁਹਾਨੂੰ ਕਿਹਾ ਸੀ ਨਾ ਵੀ ਮਾਮਾ ਜੀ ਨੂੰ ਕੋਈ ਵੀ ਗੱਲ ਦਾ ਪਤਾ ਨਹੀਂ ਲੱਗਣਾ ਚਾਹੀਦਾ। ਮਾਮਾ ਜੀ ਟੈਨਸ਼ਨ ਕਰਨਗੇ। ਦੀਦੀ ਪਲੀਜ਼ ਕੋਈ ਗੱਲ ਨਾ ਕਰਿਓ ਮਾਮਾ ਜੀ ਕੋਲ।
ਕਮਾਲ ਹੋ ਗਈ, ਹੁਣ ਤਾਂ ਮਾਮੇ ਨੂੰ ਘੱਟ ਟੈਨਸ਼ਨ ਆ, ਜੇ ਗੱਲ ਅੱਗੇ ਵੱਧ ਗਈ, ਇੰਨਾ ਜ਼ੁਲਮ ਕਰਦੇ ਨੇ ਤੇਰੇ ਤੇ, ਕੱਲ ਨੂੰ ਕੁੱਟਮਾਰ ਹੋਣ ਲੱਗ ਗਈ, ਫਿਰ ਕੀ ਕਰੇਂਗੀ? ਫਿਰ ਮਾਮੇ ਨੂੰ ਟੈਨਸ਼ਨ ਨਹੀਂ ਹੋਣੀ?
ਕੋਈ ਗੱਲ ਨਹੀਂ, ਪਰ ਮਾਮਾ ਜੀ ਨੂੰ ਕੋਈ ਗੱਲ ਦਾ ਨਹੀਂ ਪਤਾ ਲੱਗਣਾ ਚਾਹੀਦਾ। ਮੇਰੇ ਨਾਲ ਜੋ ਵੀ ਹੁੰਦਾ ਹੋਈ ਜਾਣ ਦਿਓ।
ਸਿੰਮੂ, ਆਏ ਕਿਵੇਂ ਹੋਈ ਜਾਂਦੇ? ਇੰਨਾ ਤੇਰੇ ਤੇ ਜ਼ੁਲਮ ਕਰਦੇ ਨੇ, ਤੈਨੂੰ ਕਿੰਨੇ ਤਾਨੇ ਮਿਹਣੇ ਸੁਣਾਉਂਦੇ ਨੇ, ਤੇ ਮੈਂ ਚੁੱਪਚਾਪ ਦੇਖੀ ਜਾਵਾਂ? ਨਾ ਨਾ, ਮੈਥੋਂ ਸਹਿਣ ਨਹੀਂ ਹੁੰਦਾ ਇਹ।
ਦੀਦੀ, ਤੁਸੀਂ ਸਮਝ ਕਿਉਂ ਨਹੀਂ ਰਹੇ? ਜੇ ਇਹਨਾਂ ਨੂੰ ਇਹ ਗੱਲ ਦਾ ਪਤਾ ਲੱਗ ਗਿਆ ਵੀ ਤੁਸੀਂ ਫੋਨ ਕਰਕੇ ਮਾਮਾ ਜੀ ਨੂੰ ਬੁਲਾਇਆ, ਐ ਨਹੀਂ ਪਤਾ ਮੈਨੂੰ ਮਾਮਾ ਜੀ ਦੇ ਨਾਲ ਹੀ ਤੋਰ ਦੇਣ।
ਆਏ ਕਿਵੇਂ ਤੋਰ ਦੇਣਗੇ? ਜਿੰਨਾ ਚਿਰ ਮੈਂ ਇਸ ਘਰ 'ਚ ਆ ਨਾ, ਨਾ ਹੀ ਤੇਰੇ ਤੇ ਕੋਈ ਜ਼ੁਲਮ ਕਰ ਸਕੇ ਤੇ ਨਾ ਹੀ ਇੱਥੋਂ ਬਾਹਰ ਕੱਢ ਸਕੇ। ਮੈਂ ਵੀ ਦੇਖਦੀ ਆ ਤੈਨੂੰ ਕੌਣ ਆਵਾ ਤਵਾ ਬੋਲਦਾ ਹੈ।
ਦੀਦੀ, ਤੁਹਾਨੂੰ ਪਤਾ ਤਾਂ ਹੈ ਵੀ ਆਪਣੇ ਇਸ ਘਰ 'ਚ ਸੁਣਦਾ ਹੀ ਕੌਣ ਹੈ।
ਸਿੰਮੂ, ਤੂੰ ਚੁੱਪ ਰਹਿ, ਜਿਵੇਂ ਮੈਂ ਕਰਦੀ ਆ ਨਾ ਸਹੀ ਹੋ ਰਿਹਾ। ਚੱਲ ਆ ਜਾ, ਆਪਾਂ ਪਾਣੀ ਫੜਾਈਏ ਮਾਮੇ ਨੂੰ, ਆ ਜਾ।
ਦੀਦੀ ਵੀ ਨਾ ਸੁਣਦੀ ਨਹੀਂ ਹੈਗੀ, ਉਹੀ ਫੋਨ ਕਰਕੇ ਮਾਮਾ ਜੀ ਨੂੰ ਬੁਲਾ ਲਿਆ। ਹੁਣ ਪਤਾ ਨਹੀਂ ਕੀ ਕੁਛ ਦੱਸੂਗੀ ਦੀਦੀ।
ਲਓ ਮਾਮਾ ਜੀ। ਹੋਰ ਮਾਮਾ ਜੀ, ਘਰੇ ਠੀਕ ਨੇ ਸਾਰੇ ਮਾਮੀ ਹੋਰੇ?
ਹੋਰ ਬਹੁਤ ਵਧੀਆ, ਠੀਕ ਠਾਕ, ਕਿਰਪਾ ਹੈ ਬਾਬੇ ਦੀ।
ਚਲੋ ਵਧੀਆ ਜੀ।
ਹਾਂ,
ਹੋਰ ਕੰਮ ਕਾਰ ਵਧੀਆ ਚੱਲਦਾ ਮਾਮਾ ਜੀ?
ਵਧੀਆ, ਠੀਕ ਠਾਕ ਹੈ। ਉਦੋਂ ਨਾ ਤੁਸੀਂ ਫੋਨ ਜਦੋਂ ਮੈਨੂੰ ਕਰਿਆ, ਮੈਂ ਕਿਸੇ ਰੌਲੇ ਜਿਹੇ 'ਚ ਬੈਠਾ ਸੀਗਾ।
ਅੱਛਾ ਜੀ।
ਉਹ ਫਿਰ ਮੈਂ ਕਿਹਾ ਵੀ ਹੁਣ ਗੱਲ ਸੁਣੀ ਵੀ ਨਹੀਂ ਜਾਣੀ, ਤੇ ਹੁਣ ਮੈਂ ਇੱਧਰ ਨੂੰ ਆਇਆ ਹੋਇਆ ਸੀ, ਮੈਂ ਕਿਹਾ ਚੱਲ ਮਿਲ ਕੇ ਚੱਲਦੇ ਆ ਹਨਾ, ਵੀ ਕੀ ਗੱਲ ਹੈ।
ਚਲੋ ਵਧੀਆ ਕੀਤਾ ਮਾਮਾ ਜੀ, ਮੈਂ ਵੀ ਸੋਚਿਆ ਫੋਨ ਕਾਹਤੋਂ ਕੱਟਤਾ ਮਾਮੇ ਨੇ, ਫਿਰ ਮੈਂ ਸੋਚਿਆ ਚੱਲ ਕਿਤੇ ਬੈਠੇ ਹੋਣਗੇ ਜ਼ਰੂਰੀ ਕੰਮ 'ਚ।
ਹਾਂ, ਤੁਹਾਨੂੰ ਪਤਾ ਹੀ ਹੈ ਫਿਰ ਕਬੀਲਦਾਰੀ 'ਚ ਹਨਾ ਸੌ ਥਾਵੇਂ ਜਾਣਾ ਪੈਂਦਾ ਹੈ।
ਹਾਂਜੀ।
ਨਹੀਂ, ਉਹ ਸਾਡੀ ਸਲਾਹ ਤਾਂ ਐ ਸੀ ਵੀ ਤੇਰੀ ਮਾਮੀ ਹੋਰੀ ਆ, ਅਸੀਂ ਦੋ ਹੀ ਜਾਣੇ ਆ ਕੇ ਰਾਤ ਕੱਟ ਕੇ ਜਾਵਾਂਗੇ। ਫਿਰ ਮੈਨੂੰ ਆਇਆ ਹੋ ਗਿਆ ਵੀ ਹੁਣ ਆਏ ਹੋਏ ਆ, ਨਾਲੇ ਤੁਸੀਂ ਫੋਨ ਕਰਿਆ, ਚਲ ਮਿਲ ਚੱਲਦੇ ਆ।
ਚਲੋ ਕੋਈ ਗੱਲ ਨਹੀਂ ਮਾਮਾ ਜੀ, ਫੇਰ ਆ ਜਾਓ ਤੁਸੀਂ, ਰਾਤ ਰਹਿ ਕੇ ਜਾਇਓ। ਸਾਡੇ ਕੋਲ ਤਾਂ ਤੁਸੀਂ ਰਾਤ ਰਹਿੰਦੇ ਨਹੀਂ, ਘੰਟਾ ਕੌਣੇ ਫੇਰ ਵਾਪਸ ਚਲੇ ਜਾਂਦੇ ਹੋ।
ਉਹ ਬਸ ਆਈ ਹੈ, ਕੀ ਕਰੀਏ, ਕੰਮਾਂ ਕਾਰਾਂ 'ਚ ਟਾਈਮ ਨਹੀਂ ਲੱਗਦਾ ਕਈ ਵਾਰੀ।
ਹਾਂਜੀ।
ਜੀ ਤਾਂ ਬਹੁਤ ਕਰਦਾ ਹੁੰਦਾ।
ਮੈਨੂੰ
ਹੂੰ।
ਹਾਂਜੀ ਮਾਮਾ ਜੀ।
ਫੋਨ ਕਰਕੇ ਮਾਮਾ ਜੀ ਤੁਸੀਂ ਦੱਸਿਆ ਹੀ ਨਹੀਂ।
ਉਹ ਹਰੇਕ ਵਾਰੀ ਥੋੜੀ ਦੱਸੀਦਾ ਹੁੰਦਾ ਹੈ, ਕਈ ਵਾਰੀ ਐਂ ਵੀ ਆਉਣ ਨੂੰ ਜੀ ਕਰਦਾ ਹੈ, ਕਰਨਾ ਵੀ ਚਾਹੀਦਾ ਹੈ, ਹਨਾ।
ਸਹੀ ਗੱਲ ਹੈ ਮਾਮਾ ਜੀ। ਬਸ ਉਹ ਤਾਂ ਜ਼ਰੂਰੀ ਕੰਮ ਵਾਸਤੇ ਬੁਲਾਉਣਾ ਪੈ ਗਿਆ ਮਾਮਾ ਜੀ।
ਅੱਛਾ ਅੱਛਾ, ਨਾ ਚਲੋ ਵਧੀਆ ਗੱਲ ਹੈ, ਕੋਈ ਗੱਲ ਨਹੀਂ।
ਉਹ ਤਾਂ ਮਾਮਾ ਜੀ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਸੀ।
ਦੱਸੋ ਕੀ ਗੱਲ ਹੈ?
ਮਾਮਾ ਜੀ, ਹੋਰ ਹੋਰ ਦੱਸੋ ਤੁਸੀਂ ਗੱਲਬਾਤ। ਇਹਦੇ ਦੀਦੀ ਨੇ ਕੋਈ ਗੱਲ ਨਹੀਂ ਕਰਨੀ, ਮ- ਬਸ ਉਹੀ ਤੁਹਾਨੂੰ ਮਿਲਣ ਨੂੰ ਜੀ ਕਰਦਾ ਸੀ, ਬੁਲਾ ਲਿਆ।
ਨਾ ਵਧੀਆ ਕਰਿਆ ਫਿਰ, ਮੈਂ ਤਾਂ ਆਪ ਕਹਿੰਦਾ ਹਨਾ ਮਿਲ ਲਏ ਆਪਾਂ।
ਦੀਦੀ ਪਲੀਜ਼ ਕੋਈ ਗੱਲ ਨਾ ਕਰੋ ਮਾਮਾ ਜੀ ਕੋਲ, ਤੁਹਾਨੂੰ ਪਤਾ ਨਾ ਟੈਨਸ਼ਨ ਲੈਣਗੇ।
ਤੂੰ ਚੁੱਪ ਰਹਿ, ਮੈਂ ਕਰਦੀ ਹਾਂ ਗੱਲ।
ਨਹੀਂ ਦੀਦੀ ਪਲੀਜ਼।
ਚੁੱਪ। ਹੋਰ ਮਾਮਾ ਜੀ?
ਉਹ ਮੈਂ ਤਾਂ ਠੀਕ ਹਾਂ, ਤੁਸੀਂ ਕੀ ਕੰਨ 'ਚ ਘੁਸਰ ਮੁਸਰ ਜੀ ਕਰੀ ਜਾਂਦੇ ਹੋ?
ਨਹੀਂ ਨਹੀਂ ਮਾਮਾ ਜੀ, ਅ, ਸਿੰਮੂ ਨੂੰ ਤੁਹਾਡੀ ਵਾਹਲੀ ਯਾਦ ਆਉਂਦੀ ਹੈ ਨਾ, ਤਾਂ ਕਰਕੇ ਖੁਸ਼ ਹੋ ਗਈ ਤੁਹਾਨੂੰ ਦੇਖ ਕੇ।
ਨਾ ਹੁਣ ਮੈਂ ਵੀ ਤੁਹਾਨੂੰ ਜਾਣਦਾ, ਤੁਸੀਂ ਮੈਨੂੰ ਜਾਣਦੇ ਹੋ ਹਨਾ। ਅੱਗੇ ਤਾਂ ਤੁਸੀਂ ਐਂ ਕਦੇ ਨਹੀਂ ਘੁਸਰ ਮੁਸਰ ਜੀ ਕਰੀ ਕੰਨਾਂ 'ਚ, ਅੱਜ ਤਾਂ ਕੋਈ ਗੱਲ ਲੱਗਦੀ ਹੈ ਮੈਨੂੰ।
ਸਹੀ ਗੱਲ ਹੈ ਮਾਮਾ ਜੀ, ਤੁਹਾਡੇ ਨਾਲ ਜ਼ਰੂਰੀ ਗੱਲ ਹੀ ਕਰਨੀ ਹੈ, ਤਾਂ ਹੀ ਮੈਂ ਤੁਹਾਨੂੰ ਫੋਨ ਕੀਤਾ ਸੀ।
ਹਾਂ, ਮੈਂ ਤਾਂ ਕਹਿੰਦਾ ਫਿਰ ਦੱਸੋ। ਸਿੰਮੂ ਪੁੱਤ, ਦੇਖ, ਤੂੰ ਇਹ ਨਾ ਸੋਚ ਵੀ ਜੇ ਤੇਰੇ ਮਾਂ ਨਹੀਂ ਪਿਓ ਨਹੀਂ ਹਨਾ, ਮੈਂ ਤੇਰਾ ਮਾਮਾ ਹਨਾ, ਇਹ ਗੱਲ ਤੈਂ ਕਦੇ ਵੀ ਨਹੀਂ ਮਹਿਸੂਸ ਕਰਨੀ। ਤੈਨੂੰ ਕੋਈ ਦਿੱਕਤ ਹੈ, ਕੋਈ ਪਰੇਸ਼ਾਨੀ ਹੈ ਹਨਾ, ਕੋਈ ਚੀਜ਼ ਦੀ ਲੋੜ ਹੈ, ਤੂੰ ਮੈਨੂੰ ਦੱਸ ਹਨਾ।
ਨਾ ਨਾ ਮਾਮਾ ਜੀ, ਮੈਨੂੰ ਕਾਸੀ ਚੀਜ਼ ਦੀ ਲੋੜ ਨਹੀਂ। ਤੁਸੀਂ ਅੱਜ ਤੱਕ ਕਮੀ ਮਹਿਸੂਸ ਹੀ ਨਹੀਂ ਹੋਣ ਦਿੱਤੀ ਮੰਮੀ ਡੈਡੀ ਦੀ ਮੈਨੂੰ।
ਨਹੀਂ ਚਲੋ ਦੇਖੋ, ਜਿਹੜਾ ਮਾਲਕ ਨੇ ਦੁੱਖ ਦੇਤਾ ਉਹ ਤਾਂ ਆਪਾਂ ਹਨਾ ਉਹ ਤੋਂ ਪਾਸਾ ਵੱਟ ਨਹੀਂ ਸਕਦੇ, ਪਰ ਇਹ ਹੈ ਵੀ ਮੈਨੂੰ ਤਾਂ ਐ ਵੀ ਬਸ ਮੇਰੀ ਧੀ ਹੈ ਸਿੰਮੂ ਹਨਾ, ਵੀ ਮੈਂ ਖਿਆਲ ਰੱਖਾਂ ਇਹਦਾ ਹਨਾ ਅਮਨ।
ਹਾਂਜੀ, ਉਹ ਤਾਂ ਗੱਲ ਹੈ, ਪਰ ਮਾਮਾ ਜੀ ਘਰ ਦੇ ਵਿੱਚ ਖੁਸ਼ ਤਾਂ ਹੈਗੀ ਹੈ, ਕਿਸੇ ਚੀਜ਼ ਦੀ ਕੋਈ ਘਾਟ ਨਹੀਂ, ਹਰ ਇੱਕ ਸ਼ੌਂਕ ਪੂਰਾ ਹੁੰਦਾ ਹੈ।
ਹਾਂ। ਅੱਛਾ ਅੱਛਾ ਅੱਛਾ।
ਦਰਅਸਲ ਗੱਲ ਇਹ ਹੈ,
ਹਾਂਜੀ।
ਤੁਹਾਨੂੰ ਕਿਵੇਂ ਦੱਸਾਂ ਮਾਮਾ ਜੀ, ਵਿਚਾਰੀ ਅੰਦਰੋਂ ਅੰਦਰੀ ਦੁਖੀ ਬਹੁਤ ਹੈ।
ਦੁਖੀ ਬਹੁਤ ਹੈ?
ਹਾਂ ਮਾਮਾ ਜੀ, ਤੁਹਾਨੂੰ ਨਹੀਂ ਪਤਾ, ਅੱਜ ਤੱਕ ਇਹਨੇ ਤੁਹਾਡੇ ਤੋਂ ਹਰ ਇੱਕ ਗੱਲ ਛੁਪਾਈ ਹੈ। ਮੈਂ ਵੀ ਦੱਸਣ ਦੀ ਕੋਸ਼ਿਸ਼ ਕੀਤੀ ਤੁਹਾਨੂੰ, ਪਰ ਮੇਰਾ ਮੂੰਹ ਬੰਦ ਰੱਖਿਆ। ਜੋ ਦੇ ਤੇ ਹੁਣ ਬਸ ਲਗਾਤਾਰ ਜ਼ੁਲਮ ਹੋ ਰਹੇ ਆ ਨਾ ਮਾਮਾ ਜੀ, ਮੈਥੋਂ ਰਿਹਾ ਨਹੀਂ ਗਿਆ। ਬਹੁਤ ਦੁੱਖ ਸਹਿੰਦੀ ਹੈ ਵਿਚਾਰੀ, ਤਾਨੇ ਮਿਹਣੇ।
ਹਾਂ, ਮੈਨੂੰ ਮੈਨੂੰ ਤੁਸੀਂ ਕਦੇ ਦੱਸਿਆ ਹੀ ਨਹੀਂ ਸਿੰਮੂ। ਹੈਂ?
ਮਾਮਾ ਜੀ ਕੀ ਕਰਦੇ, ਵਿਚਾਰੀ ਡਰਦੀ ਹੈ ਵੀ ਜੇ ਕਿਤੇ ਮੇਰੇ ਮਾਮੇ ਨੂੰ ਪਤਾ ਲੱਗ ਗਿਆ ਤਾਂ ਉਹ ਪਰੇਸ਼ਾਨ ਹੋਣਗੇ, ਵੀ ਕਿਤੇ ਬਾਅਦ ਚ ਸਿਕੰਦਰ ਮੈਨੂੰ ਪੇਕਿਆਂ ਦੇ ਘਰੇ ਨਾ ਬਿਠਾ ਦੇ।
ਉਹ ਐਂ ਥੋੜ੍ਹੀ ਹੁੰਦਾ ਹੈ ਵੀ ਆਪ ਘੁੱਟ-ਘੁੱਟ ਕੇ ਮਰੀ ਜਾਓ। ਹੁਣ ਜੇ ਤੈਨੂੰ ਇੰਨੀਆਂ ਪਰੇਸ਼ਾਨੀਆਂ ਆ ਰਹੀਆਂ ਨੇ, ਮੈਨੂੰ ਕੀ ਪਤਾ, ਜੇ ਮੈਨੂੰ ਦੱਸੋਗੇ ਫੇਰ ਹੀ ਪਤਾ ਲੱਗੂ। ਅਮਨ, ਤੂੰ ਦੱਸ ਦੇਣਾ ਸੀ ਜੇ ਇਹ ਨਹੀਂ ਦੱਸਦੀ ਸੀ।
ਬਹੁਤ ਕੋਸ਼ਿਸ਼ ਕੀਤੀ ਦੱਸਣ ਦੀ, ਪਰ ਮੈਂ ਇਹਦੇ ਬਾਰੇ ਸੋਚਦੀ ਰਹੀ। ਇਹਨੇ ਮੇਰਾ ਮੂੰਹ ਬੰਦ ਕੀਤਾ ਸੀ, ਡਰਦੀ ਸੀ ਵੀ ਕਿਤੇ ਘਰ 'ਚ ਕਲੇਸ਼ ਨਾ ਵੱਧ ਜੇ। ਪਰ ਜਦੋਂ ਪਾਣੀ ਸਿਰ ਉੱਪਰ ਦੀ ਲੰਘ ਗਿਆ ਨਾ ਮਾਮਾ ਜੀ, ਮੈਥੋਂ ਰਿਹਾ ਨਹੀਂ ਗਿਆ। ਮੈਂ ਬਸ ਮਜਬੂਰ ਹੋ ਕੇ ਫੋਨ ਕੀਤਾ ਤੁਹਾਨੂੰ।
ਸਿੰਮੂ ਪੁੱਤ, ਪਰ ਮੈਨੂੰ ਐਂ ਤਾਂ ਦੱਸੋ ਵੀ ਤੈਨੂੰ ਤੰਗ ਕਰਦਾ ਕੌਣ ਹੈ? ਮੁੰਡਾ ਤੰਗ ਕਰਦਾ? ਤੇਰੀ ਸੱਸ ਤਾਂ ਮੈਨੂੰ ਲੱਗਦੀ ਨਹੀਂ ਤੰਗ ਕਰਨੀ, ਉਹ ਤਾਂ ਨਰਮ ਹੈ।
ਨਰਮ? ਉਹ ਵੀ ਸਾਡੀ ਸੱਸ ਮਾਮਾ ਜੀ? ਨਾ ਨਾ ਮਾਮਾ ਜੀ, ਉਹ ਤਾਂ ਅੱਗ ਦੀ ਨਾਲ ਹੈ, ਉਹ ਤਾਂ ਫੱਟੜੀਆਂ ਦੀ ਫੇਟ ਹੈ। ਉਸੇ ਨੇ ਤਾਂ ਘਰ 'ਚ ਪੁਆੜੇ ਪਾਏ ਹੋਏ ਨੇ।
ਅੱਛਾ ਪੁੱਤ, ਮੈਨੂੰ ਤਾਂ ਐਂ ਲੱਗਿਆ ਵੀ ਬਹੁਤ ਨਰਮ ਹੈ, ਪਰ ਕਹਿੰਦੀ ਕੀ ਹੈ?
ਕਹਿਣਾ ਕੀ ਹੈ, ਬਸ ਨਿੱਕੀ ਮੋਟੀ ਗੱਲ ਤੇ ਉਹੀ ਜਿਹੜੀ ਨੋਕ ਝੋਕ ਹੁੰਦੀ ਹੈ ਨੂੰਹ ਸੱਸ ਦੀ, ਉਹੀ ਤਾਨੇ ਮਿਹਣੇ ਮਾਰੀ ਜਾਂਦੀ ਹੈ। ਵਿਚਾਰੀ ਘਰ ਦਾ ਸਾਰਾ ਕੰਮ ਕਰਦੀ ਹੈ। ਊਂ ਤਾਂ ਮੈਂ ਸਿੰਮੂ ਨੂੰ ਕੰਮ ਕਰਨ ਨਹੀਂ ਦਿੰਦੀ, ਚੱਲ ਫਿਰ ਵੀ ਕਿਤੇ ਨਾ ਕਿਤੇ ਉਹਨੂੰ ਇਹ ਲੱਗਦਾ ਨਾ ਵੀ ਸਿੰਮੂ ਵਿਹਲੀ ਬੈਠੀ ਹੈ, ਤਾਂ ਇਹ ਕੰਮ ਵਿਚਾਰੀ ਕਰ ਲੈਂਦੀ ਹੈ। ਪਰ ਮੈਨੂੰ ਸਮਝ ਨਹੀਂ ਆਉਂਦੀ, ਆ ਮਾੜੀ ਮਾੜੀ ਗੱਲ ਤੇ ਮਿਹਣੇ ਮਾਰਨ ਵਾਲੀ ਕਿਹੜੀ ਗੱਲ ਹੈ? ਇਹ ਤਾਂ ਵਿਚਾਰੀ ਪਹਿਲਾਂ ਹੀ ਰੱਬ ਦੀ ਮਾਰੀ ਹੋਈ ਹੈ। ਪਤਾ ਨਹੀਂ ਲੱਗਦਾ ਮੰਮੀ ਦੇ ਸੁਭਾਅ ਨੂੰ ਕੀ ਹੋਇਆ, ਜਿਉਂ-ਜਿਉਂ ਵੱਡੀ ਹੋਈ ਜਾਂਦੀ ਹੈ ਉਮਰ ਦੀ, ਪਤਾ ਨਹੀਂ ਕੀ ਉਹਦੀ ਅਕਲ ਨੂੰ ਹੋਈ ਜਾਂਦਾ ਹੈ।
ਮੈਨੂੰ ਤਾਂ ਪਤਾ ਹੀ ਨਹੀਂ ਸੀ ਇਸ ਗੱਲ ਦਾ। ਮੈਂ ਤਾਂ ਇਸੇ ਗੱਲ ਦੇ ਵਿੱਚ ਰਿਹਾ ਵੀ ਇਹਦੀ ਸੱਸ ਬਹੁਤ ਚੰਗੀ ਹੈ, ਨਰਮ ਹੈ, ਇਹਨੂੰ ਲਾਡ ਪਿਆਰ ਨਾਲ ਰੱਖਦੀ ਹੈ। ਮੈਨੂੰ ਤਾਂ ਇਹ ਗੱਲ ਸੁਣ ਕੇ ਬਹੁਤ ਦੁੱਖ ਹੋਇਆ ਤੇ ਇਸ ਗੱਲ ਦਾ ਵੀ ਦੁੱਖ ਹੈ ਵੀ ਤੁਸੀਂ ਮੈਨੂੰ ਅੱਜ ਤੱਕ ਦੱਸਿਆ ਵੀ ਨਹੀਂ ਹੈਗਾ।
ਮਾਮਾ ਜੀ।
ਕੋਈ ਨਾ ਮਾਮਾ ਜੀ, ਕੋਈ ਨਹੀਂ, ਸਭ ਕੁਝ ਠੀਕ ਹੋ ਜਾਊਗਾ, ਤੁਸੀਂ ਟੈਨਸ਼ਨ ਨਾ ਲਓ।
ਐਵੇਂ ਕਿਵੇਂ ਠੀਕ ਹੋ ਜਾਊਗਾ? ਕਿੰਨਾ ਕੁ ਟਾਈਮ ਜ਼ੁਲਮ ਸਹਿੰਦੀ ਰਹੇਗੀ? ਕਮਾਲ ਹੋ ਗਈ। ਦੇਖੋ ਮਾਮਾ ਜੀ, ਇਹ ਤਾਂ ਨਹੀਂ ਮੈਂ ਕਹਿੰਦੀ, ਮੈਂ ਤਾਂ ਹਮੇਸ਼ਾ ਸੱਚ ਦਾ ਸਾਥ ਦਿੱਤਾ ਹੈ। ਅੱਜ ਤੱਕ ਇਹਦੇ ਉੱਪਰ ਹੱਥ ਤਾਂ ਨਹੀਂ ਚੱਕਿਆ ਕਿਸੇ ਨੇ, ਪਰ ਮੈਂ ਇਹਨਾਂ ਦੀ ਕੋਈ ਕਸਰ ਨਹੀਂ ਛੱਡਦੇ।
ਹੂੰ।
ਹੋ ਸਕਦਾ ਹੈ ਜੇ ਆਹੀ ਕੁਝ ਚੱਲਦਾ ਰਿਹਾ, ਆਉਣ ਵਾਲੇ ਟਾਈਮ 'ਚ ਕੁਝ ਵੀ ਹੋ ਸਕਦਾ ਹੈ।
ਹਾਂ, ਇਹ ਤਾਂ ਇਹ ਤਾਂ ਗੱਲ ਠੀਕ ਹੈ ਤੇਰੀ ਅਮਨ।
ਮਾਮਾ ਜੀ, ਮੈਂ ਤਾਂ ਇਹ ਸਭ ਕੁਝ ਦੇਖ ਨਹੀਂ ਸਕਦੀ, ਮੇਰਾ ਮਨ ਬਹੁਤ ਦੁਖੀ ਹੁੰਦਾ, ਤਾਂ ਹੀ ਤੁਹਾਨੂੰ ਬੁਲਾਇਆ ਵੀ ਮਾੜਾ ਮੋਟਾ ਤੁਸੀਂ ਸਮਝਾ ਕੇ ਜਾਓ।
ਓਹੋ ਪੁੱਤ, ਮੈਂ ਕਿਹਾ ਪਤਾ ਨਹੀਂ ਕੀ ਗੱਲ ਹੋ ਗਈ। ਓਏ ਨੂੰਹ ਸੱਸਾਂ ਦਾ ਰੌਲਾ ਤਾਂ ਸਾਰੀ ਦੁਨੀਆ ਨੂੰ ਪਤਾ ਹੈ ਵੀ ਇਹ ਮਸਲੇ ਨਹੀਂ ਹੱਲ ਹੁੰਦੇ ਹੁੰਦੇ। ਹਾਂ, ਮੈਂ ਤਾਂ ਊਈਂ ਘਬਰਾ ਗਿਆ ਸੀ, ਤੁਸੀਂ ਤਾਂ ਮੈਨੂੰ ਡਰਾ ਹੀ ਦਿੱਤਾ। ਫੇਰ ਕੀ ਹੈ, ਇਹਨਾਂ ਗੱਲਾਂ ਨੂੰ ਲੈ ਕੇ ਨਾਲ ਚੱਲੀਦਾ ਹੁੰਦਾ ਜ਼ਿੰਦਗੀ 'ਚ, ਫੇਰ ਕੀ ਹੈ। ਹੈਂ?
ਮਾਮਾ ਜੀ, ਇਹ ਨਿੱਕੀ ਮੋਟੀ ਗੱਲ ਨਹੀਂ ਹੈਗੀ। ਸਿੰਮੂ ਦੇ ਨਾਲ ਨਾਲ ਨਾ ਮੈਨੂੰ ਵੀ ਬਹੁਤ ਬੁਰਾ ਭਲਾ ਬੋਲਦੀ ਆ।
ਓਹੋ, ਓਏ ਸੱਸਾਂ ਨੂੰਹਾਂ ਨੂੰ ਬੋਲਦੀਆਂ ਹੁੰਦੀਆਂ ਨੇ, ਇਹ ਕੋਈ ਨਵੀਂ ਗੱਲ ਥੋੜੀ ਹੈ, ਘਰ ਘਰ 'ਚ ਇਹੀ ਗੱਲ ਹੈ, ਸਾਰੀ ਦੁਨੀਆ ਨੂੰ ਪਤਾ ਹੈ। ਮੈਂ ਕਿਹਾ ਪਤਾ ਨਹੀਂ ਕੀ, ਤੁਸੀਂ ਤਾਂ ਉਹੀ ਬਾਤ ਦਾ ਪਤੰਗੜ ਬਣਾ ਲਿਆ।
ਮ- ਮਾਮਾ ਜੀ, ਤੁਸੀਂ ਸਮਝਦੇ ਨਹੀਂ।
ਸੱਚ ਤੁਹਾਡੀ ਮੰਮੀ ਕਿੱਥੇ ਗਈ ਹੈ?
ਉਹ ਤਾਂ ਦਵਾਈ ਲੈਣ ਗਏ ਨੇ, ਤੁਸੀਂ ਫਿਰ ਵੀ ਗੱਲ ਕਰਕੇ ਜਾਇਓ।
ਕੋਈ ਗੱਲ ਨਹੀਂ, ਮੈਂ ਗੱਲ ਤਾਂ ਕਰ ਲੂੰਗਾ, ਪਰ ਐਡੀ ਕੋਈ ਖਾਸ ਗੱਲ ਨਹੀਂ ਹੈਗੀ ਇਹ।
ਚੱਲ ਕੋਈ ਨਾ ਮਾਮਾ ਜੀ, ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਉਣੀ ਆ।
ਠੀਕ ਹੈ,
ਕੋਈ ਨਾ ਸਿੰਮੂ, ਮੈਂ ਚੱਲਦੀ, ਮੈਂ ਬਣਵਾਉਣੀ ਆ ਨਾਲ।
ਠੀਕ ਹੈ, ਕੋਈ ਨਾ ਬਣਾ ਲਿਓ, ਬਣਾਓ ਬਣਾਓ।
ਬੈਠੋ ਮਾਮਾ ਜੀ, ਲਿਆਉਣੀ ਅਸੀਂ ਚਾਹ।
ਚੰਗਾ ਫਿਰ ਭਾਣਜੀਓ, ਮੈਂ ਚੱਲਿਆ ਹੈ।
ਮਾਮਾ ਜੀ, ਅੱਜ ਤਾਂ ਰਹਿੰਦੇ ਤੁਸੀਂ।
ਬਸ ਰਿਹਾ ਕਿੱਥੇ ਜਾਂਦਾ ਹੈ, ਕੰਮਾਂ ਕਾਰਾਂ 'ਚ ਤੁਹਾਨੂੰ ਪਤਾ ਹੈ ਹਨਾ। ਹਾਂ ਕੋਈ ਨਾ, ਫੇਰ ਮਾਰ ਲਾਂਗੇ ਗੇੜਾ ਹਨਾ।
ਠੀਕ ਹੈ ਮਾਮਾ।
ਸਤਿ ਸ਼੍ਰੀ ਅਕਾਲ ਭਾਈ ਸਾਹਿਬ।
ਸਤਿ ਸ੍ਰੀ ਅਕਾਲ ਭੈਣ ਜੀ।
ਹਾਂ, ਕਦ ਆਏ? ਕਦ ਜਾਣ ਦੀਆਂ ਤਿਆਰੀਆਂ ਵੀ ਕਰ ਲਈਆਂ?
ਉਹ ਬਸ ਐਂ ਹੁੰਦਾ ਜਦੋਂ ਦਾਣਾ ਪਾਣੀ ਲਿਖਿਆ ਹੁੰਦਾ ਹੈ, ਆ ਗਿਆ ਮੈਂ।
ਸਿੰਮੂ, ਤੇ ਦੱਸਿਆ ਹੀ ਨਹੀਂ ਵੀ ਮਾਮੇ ਨੇ ਆਉਣਾ ਤੇਰੇ ਨੇ।
ਹਮ, ਹਮ,
ਉਹ ਇਹਨੂੰ ਤਾਂ ਅਸਲ 'ਚ ਪਤਾ ਹੀ ਨਹੀਂ ਸੀ। ਹਾਂ, ਉਹਦਾ ਮੈਨੂੰ ਕੁਦਰਤੀ ਅਮਨ ਨੇ ਫੋਨ ਕਰਿਆ ਤਾਂ ਮੈਂ ਇੱਧਰ ਆਇਆ ਹੋਇਆ ਸੀ, ਮੈਂ ਕਿਹਾ ਚੱਲ ਮਿਲ ਚੱਲਦੇ ਆ ਹਨਾ। ਸਬੱਬ ਨਾਲ।
ਅੱਛਾ ਅੱਛਾ, ਚਲੋ ਕੋਈ ਗੱਲ ਨਹੀਂ।
ਹਾਂ ਹਾਂ ਹਾਂ,
ਤਾਂ ਸਿੰਮੂ, ਰੋਟੀ ਖਿਲਾਤੀ ਮਾਮੇ ਨੂੰ ਪੁੱਤ?
ਬਸ ਬਸ ਮੈਂ ਰੋਟੀ ਦਾ ਨਾ ਚਾਹ ਪੀ ਲਈ ਮੈਂ।
ਅੱਛਾ ਜੀ,
ਹਾਂ, ਮੈਨੂੰ ਭੁੱਖ ਨਹੀਂ ਸੀ ਰੋਟੀ ਦੀ, ਨਹੀਂ ਮੈਂ ਖਾ ਲੈਂਦਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਹਾਂ ਬਾਕੀ ਹਾਂਜੀ ਹਾਂ ਜ਼ਰੂਰ।
ਠੀਕ ਹੈ ਭਾਈ ਸਾਹਿਬ, ਗੇੜਾ ਮਾਰਦੇ ਰਿਹਾ ਕਰੋ।
ਬਾਕੀ ਇਹਨਾਂ ਨੂੰ ਤੁਸੀਂ ਪਿਆਰ ਨਾਲ ਰੱਖਿਆ ਕਰੋ ਹਨਾ।
ਹਾਂਜੀ, ਮੈਂ ਤਾਂ ਪਿਆਰ ਨਾਲੇ ਰੱਖਦੀ ਹਾਂ। ਹਾਂ, ਪੁੱਛ ਲਓ ਸਿੰਮੂ ਤੁਹਾਡੇ ਮੂੰਹ ਤੇ ਖੜੀ ਆ।
ਹਾਂ
ਜੇ ਕੋਈ ਗਲਤੀ ਹੋ ਜਾਂਦੀ ਆ ਭਾਈ ਸਾਹਿਬ, ਫਿਰ ਕਿਸੇ ਗੱਲ ਤੇ ਘੂਰਨਾ ਵੀ ਪੈ ਜਾਂਦਾ, ਤੁਹਾਨੂੰ ਪਤਾ ਹੀ ਆ ਹਨਾ।
ਹਾਂ, ਨਹੀਂ ਨਹੀਂ, ਉਹ ਤਾਂ ਤੁਹਾਡਾ ਹੱਕ ਹੈ। ਦੇਖੋ ਜੀ, ਤੁਸੀਂ ਇਹਦੀ ਮੰਮੀ ਹੋ, ਘੂਰ ਸਕਦੇ ਹੋ ਹਨਾ।
ਹਾਂ,
ਸਿੰਮੂ, ਜੇ ਕੋਈ ਗੱਲ ਨਹੀਂ ਵੀ ਆਉਂਦੀ ਪੁੱਤ, ਮੰਮੀ ਨੂੰ ਪੁੱਛ ਲਓ ਵੀ ਮੈਂ ਆਹ ਕਿਵੇਂ ਕਰਨਾ ਕੰਮ ਹਨਾ।
ਹਾਂ, ਹਾਂਜੀ ਮਾਮਾ ਜੀ।
ਹਾਂ ਠੀਕ ਹੈ, ਚਲੋ ਮੈਨੂੰ ਹੁਣ ਦਿਓ ਇਜਾਜ਼ਤ ਹਨਾ।
ਠੀਕ ਹੈ ਮਾਮਾ ਜੀ।
ਠੀਕ ਹੈ ਭਾਜੀ।
ਹਾਂ ਠੀਕ ਹੈ ਜੀ।
ਚੰਗਾ ਮਾਮਾ ਜੀ, ਸਤਿ ਸ਼੍ਰੀ ਅਕਾਲ।
ਕਿਸੇ ਦਿਨ ਆਇਓ ਨਾ, ਭੈਣ ਜੀ ਨੂੰ ਨਾਲ ਲੈ ਆਇਓ ਫਿਰ।
ਹਾਂਜੀ ਹਾਂ, ਕੋਈ ਨਾ, ਜ਼ਰੂਰ ਆਵਾਂਗੇ।
ਠੀਕ।
ਦੀਦੀ, ਹੁਣੇ ਉਹਨਾਂ ਨੂੰ ਨਾ ਦੱਸ ਦੇਣ।
ਫਿਰ ਕੀ ਹੋ ਜਾਊਗਾ, ਮੈਂ ਹੈਗੀ ਆ ਨਾ, ਕੁਛ ਨਹੀਂ ਹੁੰਦਾ। ਚੱਲ ਆ ਜਾ, ਐਵੇਂ ਨਾ ਡਰ, ਆ ਜਾ ਆ ਜਾ।
ਹਾਏ ਹਾਏ, ਅੱਜ ਤਾਂ ਮੈਂ ਥੱਕ ਗਿਆ ਅੱਜ ਤਾਂ ਸੱਚੀ। ਆਦਾ ਕੰਮ ਦਾ ਇੰਨਾ ਪ੍ਰੈਸ਼ਰ ਸੀਗਾ, ਇੱਕ ਮਿੰਟ ਨਹੀਂ ਵਿਹਲ ਮਿਲੀ ਹੈਗੀ। ਛੋਟਾ ਭਾਈ ਵੀ ਨਹੀਂ ਆਇਆ ਹਾਲ ਤੱਕ ਤਾਂ, ਨਹੀਂ ਤਾਂ ਮੇਰੇ ਤੋਂ ਪਹਿਲਾਂ ਹੀ ਆ ਜਾਂਦਾ ਹੁੰਦਾ।
ਕੀ ਹੋ ਗਿਆ ਮਾਂ, ਬੋਲੀ ਨਹੀਂ ਮਾਂ?
ਮੈਂ ਕੀ ਬੋਲਣਾ, ਬੋਲਣਾ ਤਾਂ ਮੇਰਾ ਬੰਦ ਕਰਤਾ ਇਹਨਾਂ ਨੇ।
ਤੈਨੂੰ ਕਹਿ ਰਿਹਾ ਮੈਂ। ਕਿਉਂ, ਹੁਣ ਕੀ ਹੋ ਗਿਆ?
ਨਾ ਮੇਰੀ ਗੱਲ ਸੁਣ, ਮੈਂ ਤੁਹਾਨੂੰ ਕਿੰਨੀ ਵਾਰ ਸਮਝਾਇਆ ਵੀ ਭਾਈ ਦੋਈ ਤੇਰਾ ਘਰ ਖਰਾਬ ਕਰਦੀ ਆ, ਪਰ ਨਾ ਘੂਰ ਦਿੰਦਾ, ਕਦੇ ਬੁਲਾ ਕੇ ਗੱਲ ਨਹੀਂ ਉਹਨਾਂ ਦੇ ਸਾਹਮਣੇ ਕਰੀ ਹੈਗੀ। ਅੱਜ ਦੇਖ ਲੈ ਪੁੱਤ, ਮੈਂ ਗਈ ਹੋਈ ਸੀਗੀ ਦਵਾਈ ਲੈਣ, ਬਾਅਦ ਦੇ ਵਿੱਚ ਤੇਰੀ ਘਰ ਵਾਲੀ ਦੇ ਮਾਮੇ ਨੂੰ ਬੁਲਾਇਆ ਹੋਇਆ ਤੀ ਇਹਨਾਂ ਨੇ।
ਮਾਮੇ ਨੂੰ?
ਹਾਂ, ਕਹਿੰਦਾ ਆਖੇ ਅਮਨ ਨੇ ਫੋਨ ਕਰਿਆ ਤੀ।
ਅੱਛਾ, ਅਮਨ ਨੇ?
ਹਾਂ।
ਅ, ਅਮ, ਪੱਕੀ ਗੱਲ ਕਰੀਏ ਮੈਂ ਤੂੰ?
ਉਹਦਾ ਉਹਦਾ ਕੀ ਮਤਲਬ ਆ ਫੋਨ ਕਰਨ ਦਾ?
ਉਹਨੂੰ ਕੀ, ਇਹੀ ਤਾਂ ਗੱਲ ਮੈਂ ਕਹਿ ਰਿਹਾ ਮੈਂ, ਉਹਦਾ ਹੱਕ ਹੀ ਨਹੀਂ ਬਣਦਾ ਗਾ।
ਪਰ ਗੱਲ ਨਹੀਂ ਮੈਨੂੰ ਉਹਨੇ ਕੋਈ ਦੱਸੀ ਹੈਗੀ। ਕੀ ਗੱਲ?
ਪਰ ਕਰਨ ਕੀ ਹੈ ਸੀ ਉਹ?
ਜਾਣ ਲੱਗਿਆ ਮੈਨੂੰ ਕਹਿੰਦਾ ਇਹਨਾਂ ਨੂੰ ਪਿਆਰ ਨਾਲ ਸਮਝਾ ਦਿਆ ਕਰੋ। ਮੈਨੂੰ ਪੱਕਾ ਪਤਾ ਵੀ ਉਹਨੇ ਜ਼ਰੂਰ ਕੋਈ ਗੱਲ ਕਹੀ ਹੋਣੀ ਆ ਉਹਨਾਂ ਨੂੰ ਜ਼ਰੂਰ।
ਚੁਗਲੀ ਕਰੀ ਕਰੀ ਹੋਣੀ ਮਾਤਾ ਨੇ।
ਪੁੱਛ ਆਪਣੇ ਵਾਲੀ ਨੂੰ, ਮੈਂ ਨਹੀਂ ਬੁਲਾਈ ਹੈਗੀ ਜੱਦੀ।
ਸਿੰਮੂ, ਇਹ ਸਿੰਮੂ,
ਉਹਦੇ ਪੈਰ 'ਚ ਪੈਰ ਧਰਦੀ ਆ ਇਹ।
ਆ ਇੱਥੇ ਬੈਠ।
ਹਾਂਜੀ।
ਘਰੇ ਕੌਣ ਆਇਆ ਸੀਗਾ?
ਘਰੇ ਮਾਮਾ ਜੀ ਆਏ ਸੀ।
ਕਿਹਨੇ ਫੋਨ ਕੀਤਾ ਜੀ ਉਹਨੂੰ?
ਉਹਨਾਂ ਨੂੰ।
ਮੈਂ ਕੀਤਾ ਸੀ।
ਅੱਛਾ, ਤੂੰ ਕੀਤਾ ਸੀਗਾ?
ਹਾਂ, ਕੀਤਾ ਸੀ।
ਕਾਹਦੇ ਵਾਸਤੇ ਕੀਤਾ ਸੀਗਾ?
ਜਿਹੜਾ ਕੁਛ ਘਰ 'ਚ ਹੋ ਰਿਹਾ ਨਾ, ਉਹਦੇ ਵਾਸਤੇ ਕੀਤਾ ਸੀ।
ਮਤਲਬ ਕੀ ਹੈ ਤੇਰਾ?
ਮਤਲਬ ਮੇਰਾ ਇਹ ਕਿੰਨਾ ਕੁ ਟਾਈਮ ਇਹਨੂੰ ਡਰਾ ਕੇ ਰੱਖੋਗੇ?
ਅੱਛਾ, ਡਰਾ ਕੇ ਰੱਖਿਆ ਹੋਇਆ। ਨਾ ਡਰਾ ਨੂੰ ਨਾ ਡਰਾਉਂਦਾ ਕੌਣ ਆ?
ਤੇ ਡਰਾਈ ਹੋਈ ਹੈ ਇਹ।
ਡਰਾਉਂਦਾ ਕੌਣ ਇਹਨੂੰ?
ਨਾ ਕੌਣ ਡਰਾਉਂਦਾ ਤੈਨੂੰ ਹੈ?
ਹੈ?
ਅੱਖਾਂ ਸਾਹਮਣੇ ਤਾਂ ਮੈਂ ਦੇਖ ਰਹੀ ਹਾਂ ਘਰ 'ਚ ਕੀ ਕੁਛ ਹੋ ਰਿਹਾਗਾ।
ਉਹ ਰਹਿਣ ਦੇ ਕਰ ਭਾਬੀ, ਰਹਿਣ ਦੇ ਕਰ, ਤੇਰਾ ਕੋਈ ਹੱਕ ਹੀ ਨਹੀਂ ਬਣਦਾ ਫੋਨ ਕਰਨ ਦਾ।
ਪੁੱਤ
ਨਾਲੇ ਮਾਮਾ ਇਹ ਤਾਂ ਲੱਗਦਾ ਤੇਰਾ ਕੁਝ ਲੱਗਦੀ ਨਹੀਂਗਾ।
ਕਿਉਂ ਨਹੀਂ ਬਣਦਾ ਹੱਕ? ਅੱਛਾ, ਮੇਰਾ ਕੁਛ ਨਹੀਂ ਲੱਗਦਾ। ਫਿਟੇ ਲਾਹਨਤ ਤੇਰੇ ਹਨਾ, ਸਾਡੇ ਰਿਸ਼ਤਿਆਂ ਨੂੰ ਤੂੰ ਠੁਕਰਾਉਣਾ ਹੈਗਾ।
ਉਹ ਬਸ ਕਰਿਆ ਕਰ ਭਾਬੀ, ਆ ਜਿਹੜਾ ਸਾਡੇ ਰਿਸ਼ਤੇ ਦੇ ਵਿੱਚ ਫਿੱਕ ਪੈ ਰਹੀ ਨਾ, ਇਹ ਤੇਰੀ ਕਰਤੂਤ ਆ ਸਾਰੀ।
ਅੱਛਾ, ਤੁਸੀਂ ਤਾਂ ਦੋਨੇ ਮਾਂ ਪੁੱਤ ਬੜੀ ਸੋਹਣੀ ਕਰਤੂਤ ਖੰਡਾ ਰਹੇ ਹੋ ਹਨਾ।
ਮੇਰੀ ਮਾਂ ਨੂੰ ਨਾ ਕੁਛ ਜ਼ਿਆਦਾ ਘੱਟ।
ਪੁੱਤ ਤੂੰ ਚੁੱਪ ਕਰ ਜਾ, ਇਹ ਤਾਂ ਕਾਲੇ ਮੂੰਹ ਵਾਲੀ ਆਪਣੇ ਲਾਇਕ ਹੈ ਹੀ ਨਹੀਂ ਸੀਗੀ, ਕਿੱਥੇ ਇਹਨੂੰ ਸਹੇੜ ਕੇ ਲਿਆਏ ਆਪਾਂ। ਇਹਨੇ ਹੀ ਆਪਣਾ ਘਰ ਪੱਟਣਾ, ਮੈਨੂੰ ਪਹਿਲਾਂ ਹੀ ਪਤਾ ਸੀਗਾ।
ਮਾਂ ਮਾਂ ਮੈਂ ਤਾਂ ਤੁਹਾਨੂੰ ਉਦੋਂ ਕਿਹਾ ਸੀਗਾ, ਉਦੋਂ ਤੁਸੀਂ ਇਹ ਬਾਹਲਾ ਹੋ ਗਏ ਨਾ, ਕੁੜੀ ਸੋਹਣੀ ਆ, ਕੁੜੀ ਸੋਹਣੀ ਆ, ਕੀ ਸੋਹਣੀ ਆ?
ਮੈਨੂੰ ਕੀ ਪਤਾ ਤੀ, ਮੇਰੇ ਤਾਂ ਪੁੱਤ ਦੇ ਬਰਾਬਰ ਦੀ ਵੀ ਨਹੀਂ ਸੀਗੀ ਇਹ।
ਹਾਂ।
ਅੱਛਾ ਨਾ ਕੀ ਗੱਲ, ਪਹਿਲਾਂ ਜਦੋਂ ਮੈਨੂੰ ਦੇਖ ਕੇ ਆਈ ਸੀ ਉਦੋਂ ਪੁੱਤ ਦੇ ਬਰਾਬਰ ਦੀ ਸੀ? ਪਰ ਸਹੀ ਗੱਲ ਹੈ, ਬਰਾਬਰ ਦੀ ਤੇਰੀ ਸਹੀ ਕਹੀ ਹੈ, ਬਰਾਬਰ ਦੀ ਤਾਂ ਮੈਂ ਨਹੀਂ ਹੈਗੀ ਤੇਰੇ ਪੁੱਤ ਦੇ। ਪਰ ਤੂੰ ਕੀ ਦੇਖਿਆ? ਤੂੰ ਤਾਂ ਮੇਰਾ ਘਰ-ਬਾਰ ਲਾਲਚ ਦੇਖਿਆ, ਲਾਲਚ ਵੀ ਬਸ ਮੇਰਾ ਘਰ ਭਰ ਜੇ, ਨੂੰਹਾਂ ਤੋਂ ਕੀ
ਬਸ
ਓਏ
ਲੈਣਾ।
ਬਸ ਕਰ, ਨੀ ਬਸ ਕਰ, ਜ਼ਿਆਦਾ ਨਾ ਮੇਰੇ ਮੂਹਰੇ ਬੋਲੀ ਜਾ। ਆ ਜਾਣ ਦੇ ਮੁੰਡੇ ਨੂੰ, ਦੱਸਦੀਆਂ ਤੇਰੀਆਂ ਸਾਰੀਆਂ ਕਰਤੂਤਾਂ ਵੀ ਕੀ
ਮਾਂ,
ਓ ਮਾਂ,
ਕੁਛ ਕਰਦੀਆਂ ਤੂੰ ਬਾਅਦ ਚ।
ਮੈਂ ਸੱਚ ਬੋਲਦੀ ਆ, ਤੂੰ ਆਪਦੇ ਪੁੱਤ ਦੀ ਕੋਈ ਖੁਸ਼ੀ ਨਹੀਂ ਦੇਖੀ, ਦੋਹਾਂ ਪੁੱਤਾਂ ਦੀ ਨਹੀਂ ਦੇਖੀ ਹੈਗੀ। ਤੈਨੂੰ ਮੇਰਾ ਘਰ-ਬਾਰ ਦਿਸ ਗਿਆ। ਅੱਛਾ, ਮੈਂ ਤਾਂ ਚੱਲ ਮੰਨਿਆ ਅੱਧੀ ਉਮਰ ਦੀ ਮਿਲ ਗਈ ਤੇਰੇ ਪੁੱਤ ਨੂੰ, ਤੇ ਆਹ ਇਹ ਤੀਹ ਸਾਲ ਦਾ, ਇਹ ਅਠਾਰਾਂ ਸਾਲ ਦੀ, ਕੋਈ ਹੈਗਾ ਮੇਲ?
ਓਏ ਤਮੀਜ਼ ਨਾਲ ਬੋਲਣ ਵਾਲੇ ਤੇਰੇ
ਦੇਖ ਲੈ ਪੁੱਤ ਕਿਵੇਂ ਭੌਂਕਦੀ ਆ।
ਮੈਂ ਸੱਚ ਬੋਲਦੀ ਆ। ਮੇਰਾ ਘਰ, ਇੱਕ ਮਿੰਟ ਜੀ ਤੁਸੀਂ ਚੁੱਪ ਰਹੋ।
ਅਮਨ, ਕਿਉਂ ਸ਼ੋਰ ਪਾ ਰੱਖਿਆ ਤੂੰ?
ਮੇਰਾ ਘਰ ਦਿਸ ਗਿਆ, ਮੇਰੇ ਮਾਂ-ਬਾਪ ਨੇ ਤਾਂ ਤੁਹਾਡਾ ਘਰ ਭਰਤਾ, ਇਹਦਾ ਵਿਚਾਰੇ ਦਾ ਮਾਂ-ਬਾਪ ਹੈ ਨਹੀਂ ਸੀ। ਮੇਰੇ ਕੰਨਿਓ ਲਾਲਚ ਮਿਲ ਗਿਆ ਤੁਹਾਨੂੰ, ਇਹਦੇ ਕੰਨਿਓ ਨਹੀਂ ਮਿਲਿਆ, ਤਾਂ ਹੀ ਤੰਗ ਪਰੇਸ਼ਾਨ ਕਰਦੀ ਆ ਨਾ।
ਨੀ ਕੀ ਦਿੱਤਾ ਤੇਰੇ ਟੱਬਰ ਨੇ ਵੀ? ਆ ਪਈ ਆ ਟੁੱਟੀ ਹੋਈ ਮਸ਼ੀਨ ਪਈ ਆ, ਆ ਫਰਿੱਜ ਪਈ ਆ, ਲੈ ਜਾ ਆਪਣਿਆਂ ਨੂੰ।
ਦੇਖ ਤਾਂ ਸੀ ਕਿਵੇਂ ਹੰਕਾਰ ਕਰਦੀ ਹੈ ਯਾਰ।
ਉਹ ਬਸ ਰਹਿਣ ਦੇ,
ਆ ਦੇਖ ਲੈ ਪੁੱਤ, ਆਪਣੀਆਂ ਗਲਤੀਆਂ ਤੇ ਪਰਦੇ ਪਾਉਂਦੀ ਆ ਤੇਰੇ ਸਾਹਮਣੇ।
ਹਲੇ ਮੈਂ ਆ ਕੇ ਘਰੇ ਖੜੇ ਆ, ਉਹੀ ਕਿਤੇ ਕੁੱਤ ਕਲੇਸ਼ ਯਾਰ। ਮੇਰੀ ਗੱਲ ਸੁਣ ਬਾਈ ਯਾਰ,
ਪੁੱਛ ਇਹਨੂੰ, ਪੁੱਛ ਇਹਨੂੰ, ਇਹਦਾ ਕੀ ਮਤਲਬ ਬਣਦਾ ਤੇ ਇਹਦੇ ਮਾਮੇ ਨੂੰ ਫੋਨ ਦਾ
ਯਾਰ ਇਹਦੇ ਮਾਮੇ ਇਹਦੇ ਮਾਮੇ ਨੂੰ ਫੋਨ ਕਰਤਾ ਆ
ਮੈਂ ਤਾਂ ਕਰੂੰਗੀ, ਮੈਂ ਘਰ
ਫੋਨ ਕਰਕੇ ਬੁਲਾਇਆ ਉਰੇ।
ਕਿਉਂ?
'ਚ ਨਹੀਂ ਜ਼ੁਲਮ ਹੋਣ ਦਿੰਦੀ।
ਅੱਛਾ ਜ਼ੁਲਮ ਆ, ਤੇਰੇ ਉੱਪਰ ਤਾਂ ਕੋਈ ਜ਼ੁਲਮ ਕਰਦਾ ਮੇਰੇ ਘਰ ਵਾਲੀ ਨਾਲੇ?
ਹਾਂ,
ਮੈਂ ਤੈਨੂੰ ਕਿੰਨੇ ਵਾਰ ਕਿਹਾ ਇਹਨੂੰ, ਮੈਂ ਤੂੰ ਇੱਧਰ ਆ।
ਤੂੰ ਚੁੱਪ ਕਰ ਜਾ, ਚੁੱਪ ਕਰ ਜਾ ਭਾਈ, ਤੇਰਾ ਹੀ ਘਰ ਖਰਾਬ ਹੋਣਾ ਹੈ।
ਖਬਰਦਾਰ ਜੀ ਨੂੰ ਹੱਥ ਲਾਇਆ ਤਾਂ।
ਅੱਛਾ ਖਬਰਦਾਰ ਨਾ, ਤੂੰ ਕੌਣ ਹੁੰਨੀ ਆ?
ਹਾਂ
ਤੂੰ ਕੌਣ ਹੁੰਨੀ ਆ ਰੋਕਣ ਵਾਲੀ? ਮੈਂ ਇਹਨੂੰ ਜੋ ਮਰਜ਼ੀ ਕਰਾਂ, ਮੇਰੇ ਘਰ ਵਾਲੀ ਆ ਇਹ।
ਸਿਕੰਦਰ, ਹੁਣ ਤੂੰ ਹੱਦ ਪਾਰ ਕਰੀ ਨਾ, ਛੱਡ ਦੇ ਤੂੰ ਸਿੰਮੂ ਨੂੰ।
ਹਾਂ ਹੱਦ ਪਾਰ ਭਾਬੀ ਤੂੰ ਵੀ ਕਰ ਰਹੀ ਹੈਗੀ, ਠੀਕ ਹੈ ਨਾ? ਸਾਡੇ ਦੋਵਾਂ ਦੀ ਲੜਾਈ ਆ।
ਮਾੜੀ ਮੋਟੀ ਸ਼ਰਮ ਕਰ ਲੈ ਭਾਈ, ਸ਼ਰਮ ਕਰ ਲੈ। ਕਿਉਂ ਤੂੰ ਡੁੰਨਬੱਟਾ ਬਣ ਕੇ ਖੜਦਾ ਏ?
ਓਏ
ਆ ਦੇਖ ਲੈ, ਸਿਰ 'ਚ ਗਲੀਆਂ ਕਰੂਗੀ।
ਓਏ ਤੇਰੇ ਹੱਥਾਂ ਚੋਂ ਨਿਕਲਦੀ ਜਾਂਦੀ ਐ, ਸ਼ਰਮ ਕਰ ਲੈ ਮਾੜੀ ਮੋਟੀ, ਦੋ ਮਾਰ ਗਤਲੇ ਚ ਤੇ।
ਸ਼ਾਬਾਸ਼ ਏ, ਫਿੱਟੇ ਲਾਂ ਤੁਹਾਡੇ ਮਾਂ ਪੁੱਤਾਂ ਦੇ ਜਿਹੜੇ ਮੇਰੇ ਘਰ ਵਾਲੇ ਨੂੰ ਵੀ ਭੜਕਾਈ ਜਾਂਦੇ ਹੋ। ਸ਼ਰਮ ਨਹੀਂ ਆਉਂਦੀ
ਨਾ
ਚੁੱਪ ਨਹੀਂ ਕਿਤੇ
ਤੁਹਾਨੂੰ?
ਕੀ ਭੜਕਾਇਆ, ਤੇਰੇ ਸਾਹਮਣੇ ਹੀ ਆ।
ਹੁੰਦਾ?
ਵੇ ਕਿਉਂ ਨਹੀਂ ਬੋਲਦਾ?
ਹਾਂ
ਆ ਦੇਖ,
ਮੈਂ ਤਾਂ ਹੀ ਬੋਲੂੰਗੀ।
ਹਾਂ ਦੇਖ ਲਿਆ, ਆਹ ਦੇਖ ਲਿਆ। ਉਹ ਤੈਨੂੰ ਬੁੱਝ ਮੈਂ ਕਹਿੰਦਾ ਹੁੰਦਾ ਸੀ ਇਹਨੂੰ ਮੂਹਰੇ ਲਾ ਕੇ ਰੱਖ, ਗੁੱਤ ਨਹੀਂ ਫੇਰੀ ਉਹਨਾਂ ਹੱਥ 'ਚ ਮਾਰਿਆ ਥਾਪੜਾ, ਫੇਰ ਤੈਨੂੰ ਲੱਗੇ ਇਹਨੂੰ ਕੁਛ ਪਤਾ।
ਦੇਖ ਸ਼ਾਬਾਸ਼ ਏ ਤੇਰੀ, ਆਪਦੀ ਭਾਬੀ ਨੂੰ ਐ ਬੋਲਦਾ। ਮੰਨਿਆ ਰਿਸ਼ਤੇ ਤੇ ਤੇਰੇ ਤੋਂ ਛੋਟੀ ਆ, ਪਰ ਹੈ ਤਾਂ ਉਮਰ 'ਚ ਵੱਡੀ ਨਾ।
ਉਹ ਚੱਜ ਦਾ ਠੀਕ ਕਰ ਹੈ ਆ, ਜਿਹੜੇ ਮੇਰੇ ਘਰ ਨੂੰ ਸਿਖਾਉਣੀ ਆ ਇਹ ਇਹ ਆ ਤੀਜੇ ਦਿਨ ਸਾਡੇ ਘਰ ਦੇ ਵਿੱਚ ਕੁੱਤ ਕਲੇਸ਼ ਪੈਂਦਾ ਰਹਿੰਦੀ
ਕੋਈ ਗੱਲ ਨਹੀਂ
ਮੈਨੂੰ ਕੁਛ ਨਹੀਂ।
ਖੁੰਦੀ ਆਹ ਜਿਹੜੀ ਪਿੱਛੇ ਲੱਗਦੀ ਆ।
ਸਿੰਮੂ, ਨਾ ਬੋਲ, ਨਾ ਬੋਲ ਤੂੰ,
ਤੂੰ ਮੇਰੀ ਗੱਲ ਸੁਣ ਲੈ, ਚੁੱਪ ਕਰਨਾ ਕਿ ਕੀ ਕਰਨਾ ਹੁਣ ਤੂੰ?
ਮੈਂ ਨਹੀਂ ਚੁੱਪ ਕਰਨਾ।
ਇਹਨੇ ਤਾਂ ਆਈ ਭੌਂਕਣਾ ਕੁੱਤੇ ਵਾਂਗੂ, ਸਾਰਾ ਦਿਨ ਇਹਦਾ ਆਹੀ ਕੰਮ ਆ।
ਦੇਖ ਲਿਆ
ਕਦੇ ਇਹਦੇ ਮਾਮੇ ਨੂੰ ਫੋਨ ਕਰਤਾ, ਕਦੇ ਇਹਨੂੰ ਸਲਗਾਤਾ। ਕਿਉਂ ਇਹਨਾਂ ਦਾ ਹੀ ਘਰ ਪੱਟਣ ਨੂੰ ਫਿਰਦੀ ਆ ਇਹ?
ਓਏ ਪ੍ਰੀਤ, ਇਹਨੂੰ ਭਜਾ ਇਹੋ ਜਿਹੀ ਨੂੰ ਯਾਰ, ਕਾਹਦੇ ਵਾਸਤੇ ਰੱਖਿਆ ਯਾਰ,
ਹਾਂ
ਕਮਾਲ ਹੋ ਗਈ।
ਜਿਹੜੀ ਤੇਰੀ ਕਦਰ ਨਹੀਂ ਕਰਦੀ ਹੈਗੀ ਯਾਰ।
ਦੇਖ ਲਾ ਮਾਂ, ਤੈਨੂੰ ਸ਼ਰਮ ਆਉਣੀ ਚਾਹੀਦੀ ਆ, ਆਪਦੇ ਪੁੱਤਾਂ ਦੇ ਘਰ ਪੱਟੀ ਜਾਨੀ ਐ।
ਨੀ ਸ਼ਰਮ ਤਾਂ ਤੈਨੂੰ ਆਉਣੀ ਚਾਹੀਦੀ ਆ, ਜਿਹੜਾ ਤੂੰ ਬਰਾਬਰ ਦੇ ਸ਼ਰੀਕ ਨੂੰ ਬਸਦਾ ਨਹੀਂ ਦੇਖਦੀ। ਪੱਟਦੀ ਤਾਂ ਤੂੰ ਆ ਘਰ ਹੈ ਉਹਦੇ ਪੇਕਿਆਂ ਨੂੰ ਬੁਲਾ ਬੁਲਾ ਕੇ। ਜੇ ਭਲਾ ਕੋਈ ਉਹਦੀ ਗੱਲ ਦਾ ਗੁੱਸਾ ਆ ਜਾਂਦਾ ਤੇ ਮਾਮੇ ਨੂੰ, ਮੇਰੇ ਪੁੱਤ ਦਾ ਤਾਂ ਘਰ ਪੱਟਤਾ ਸੀ ਨਾ, ਅਸੀਂ ਕੀ ਉਹਦੇ ਤੇ ਜ਼ੁਲਮ ਕਰਤਾ? ਉਹਨੂੰ ਕੰਮ ਨੂੰ ਇਹ ਕਹਿਨੀ ਆ ਵੀ ਭਾਈ ਕੰਮ ਕਰ ਲਿਆ ਕਰ, ਫੂਕ ਲਿਆ ਕਰ, ਹੋਰ ਮੈਂ ਦੱਸ ਇਹਨੂੰ ਕੀ ਕਹਿਨੀ ਆ?
ਬਈ ਮੈਂ ਤੇਰੇ
ਤੇਰਾ ਕੀ ਹੱਕ ਬਣਦਾ ਸੀ ਪਹਿਲੀ ਗੱਲ ਤਾਂ ਉਹਦੇ ਮਾਮੇ ਨੂੰ ਫੋਨ ਕਰਨ ਦਾ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ।
ਮੇਰਾ ਸਾਰਾ ਹੀ ਹੱਕ ਹੈ, ਮੈਂ ਦੇਖ ਨਹੀਂ ਸਕਦੀ ਬਸ ਇਹ।
ਲੈ ਅੱਛਾ
ਤੂੰ ਮੇਰੀ ਗੱਲ ਸੁਣ, ਚੁੱਪ ਕਰਕੇ ਉਹਦਾ ਚੱਕ ਟੰਡੀ ਫੋੜੀ ਜਾ, ਬਾਹਰ ਚੱਲ, ਚੱਲ ਚੱਲ ਨਿਕਲ ਚੱਲ।
ਇਹ ਕੀ ਕਹੀਏ ਤੁਸੀਂ, ਮੇਰੀ ਗੱਲ ਤਾਂ ਸੁਣੋ।
ਨਾ ਤੂੰ ਇਹ ਨਾ ਤੈਂ ਕੀ ਡਰਾਮੇ ਫੜ ਕੇ ਨੇ? ਮੈਂ ਤੈਨੂੰ ਪੁੱਛ ਰਿਹਾਗਾ, ਤੈਂ ਕੀ ਡਰਾਮੇ ਫੜ ਕੇ ਨੇ? ਤੂੰ ਤੀਜੇ ਦਿਨ ਉਹਦੇ ਮਗਰ ਲੱਗ ਜਾਂਦੀ ਹੁੰਦੀ ਆ।
ਪੁੱਤ ਕਿਉਂ ਕੱਢੀ ਆ ਤੈਂ ਉਹ ਘਰੋਂ?
ਆ ਜਾਨ ਨੇ ਮਾਂ, ਜਿੱਥੇ ਜਾਂਦੀ ਜਾਂਦੀ ਆ।
ਸਿਆਪਾ ਤਾਂ ਆਪਣੀ ਜਾਨ ਨੂੰ ਇਹ ਛਿੜਕਣਾ।
ਚੁੱਪ ਕਰ ਜਾ ਕੁੜੀਏ, ਰੋਜ਼ ਦਾ ਸਿਆਪਾ ਹੋ ਰਿਹਾ ਤੁਹਾਡਾ। ਕਦੇ ਕਿਹੜਾ ਲੱਗ ਜੂ ਬੋਲਣ, ਕਦੇ ਕਿਹੜਾ ਲੱਗ ਜੂਗਾ।
ਉਹ ਨਹੀਂ ਕਿੱਥੇ ਜਾਣਾ ਮਾਂ, ਇੱਥੇ ਹੀ ਹਿਣਕਦੀ ਫੇਰ ਆਊਗੀ।
ਆਉਣਾ ਤਾਂ ਹਿਣਕਦੀ ਮੈਨੂੰ ਪਤਾ ਹੀ ਆ, ਕਿਹੜਾ ਸੰਗੀਲੂ ਉੱਥੇ ਗਈ ਨੂੰ। ਜਾਂ ਮੋੜ ਲਿਆ ਪੁੱਤ, ਕਾਹਨੂੰ ਕੱਢੀ ਆ?
ਜਿੰਨਾ ਮੈਥੋਂ ਨਹੀਂ ਲੈ ਕੇ ਆਈ ਦੀ, ਜਿੰਨਾ ਟਾਈਮ ਹੁਣ ਅਕਲ ਨਹੀਂ ਆਉਂਦੀ ਉਹਨੂੰ, ਉਹਨਾਂ ਟਾਈਮ ਨਹੀਂ ਮੈਂ ਲੈ ਕੇ ਆਉਂਦਾ।
ਵੀਰੇ, ਲਿਆ ਦੇਖੀ।
ਘਰੇ ਨਹੀਂ ਵੜਨ ਦਿੰਦੀਆਂ ਦੋਸਤਾਂ ਮੈਨੂੰ।
ਉਹ ਬਾਈ ਮੈਂ ਵੀ ਹਲੇ ਆ ਕੇ ਬੈਠਿਆ ਸੀਗਾ, ਮੈਂ ਵੀ ਕੰਮ ਤੋਂ ਹੁਣੀ ਆਇਆ ਸੀਗਾ। ਆ ਕੁੱਤ ਕਲੇਸ਼ ਨੇ ਨਾ ਮੇਰਾ ਵੀ ਜੀਣਾ ਹਰਾਮ ਕਰ ਰੱਖਿਆਗਾ। ਜਦੋਂ ਘਰੇ ਆਜੂ ਇਹੀ ਕੁੱਤ ਕਲੇਸ਼ ਆ। ਰਹਿੰਦੀ ਖੁੰਦੀ ਮੇਰੇ ਲਈ ਜਨਾਨੀ ਗਲਤ ਆ ਜਿਹੜੀ ਲੱਗ ਜਾਂਦੀ ਉਹਦੇ ਮੰਗਰ। ਕਿੰਨੇ ਵਾਰ ਸਮਝਾਉਣਾ ਮੈਨੂੰ, ਨਾਮ ਲੱਗਿਆ ਕਰੋ ਤੇ ਮੰਗਰ।
ਉਹ ਚੱਲ ਕੋਈ ਨਾ, ਹੁਣ ਕਿਉਂ ਬੋਲੀ ਜਾਂਦੇ ਇਹਨੂੰ ਵੀ ਇੰਨਾ?
ਪਤਾ ਨਹੀਂ ਦੋ ਰੋਟੀਆਂ ਬਣਾ ਕੇ ਹੀ ਇਹ ਕੀ ਬਣ ਜਾਂਦੀਆਂ ਨੇ। ਸਵੇਰੇ ਜਾ ਕੇ ਮੁੰਡੇ ਸ਼ਾਮ ਨੂੰ ਮੁੜਦੇ ਨੇ।
ਉਹ ਲੈ ਉਹਨੂੰ, ਬਦਨਾਮੀ ਤਾਂ ਆਪਣੀ ਹੋਊ ਯਾਰ,
ਓਏ ਆ ਜੂ ਯਾਰ, ਆਪੀ ਆ ਜੂਗੀ ਯਾਰ ਜਦੋਂ ਅਕਲ ਆ ਗਈ।
ਮੈਂ ਲੈ ਕੇ ਆਉਣੀ ਆ ਪੁੱਤ ਮੋੜ ਕੇ। ਹਾਂ, ਸਿਆਪਾ ਤਾਂ ਫੇਰ ਰੱਖਣੀ ਓ ਪੈਣੀ ਆ।
ਬਦਨਾਮੀ ਤਾਂ ਆਪਣੀ ਹੋਣੀ ਆ। ਹਾਂ, ਉਹ ਕਿਉਂ ਤੇਰੇ ਕਰਮਾਂ 'ਚ ਬੁੱਕਣੀ ਲਿਖਿਆ ਹੋਇਆ? ਜਦੋਂ ਮੇਰੇ ਨਾਲ ਬੈਠਦੇ ਤੇਰੇ ਬੁੱਕਣੀ ਵਾਂਗੂ ਲੱਗ ਜਾਂਦੀ ਹੁੰਦੀ ਉਹਦੀ ਹੈ। ਕਿਉਂ ਮੇਰਾ ਦਿਮਾਗ ਖਰਾਬ ਕਰਦੀ ਹੁੰਦੀ ਆ? ਮੇਰੇ ਸਾਲੇ ਕਦੇ ਹੱਸ ਕੇ ਚਾਹ ਪਾਣੀ ਵੀ ਫੜਾ ਦਿਆ ਕਰ। ਹੈ ਤੇਰੀ ਉਮਰ 'ਚ ਰੂਣੀ ਲਿਖਿਆ ਉਹਨੇ। ਉਹ ਰਹਿੰਦੇ ਖੁੰਦੇ ਮਲੰਗ ਦਾ ਮਾਂ ਬਾਪ ਹੁਣ ਸਿਰ ਤੇ ਤਾਂ ਉਹਨੂੰ ਪਤਾ ਲੱਗੇ। ਸਾਲੇ ਆ ਜਾਣਗੇ, ਪਤਾ ਨਹੀਂ ਲੱਗਦਾ ਕਿਹੜੇ ਵੇਲੇ ਆ ਗਏ ਕਿਹੜੇ ਵੇਲੇ ਵਗ ਗਏ। ਲੱਗੀ ਆ ਬੁੱਕਣ ਹੋਣਾ। ਕੋਈ ਨਾ, ਆਉਣ ਦੇ ਉਹਨੂੰ ਮਾਮੇ ਨੂੰ, ਮੈਂ ਵੀ ਪੁੱਛੂੰਗਾ। ਵੱਡਾ ਸਮਝਦਾਰ ਬਣਿਆ ਫਿਰਦਾ ਉਹ।